ਬੋਲੇ ਸੋ ਨਿਹਾਲ।
ਚੌਧਰੀ ਪਰਿਵਾਰਾਂ ਨੂੰ, ਕਿਉਂਕਿ ਹੇਮਰਾਜ ਰਾਜੀ ਜੀ ਚੌਧਰੀ ਨੇ, ਸੋ ਮੈਂ ਅੱਜ ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਚੌਧਰੀ ਪਰਿਵਾਰਾਂ ਨੂੰ ਵਧਾਈ ਦਿੰਦਾ ਕਿ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਚੌਧਰੀ ਪਰਿਵਾਰਾਂ ਦੇ ਵਿੱਚੋਂ ਹੇਮਰਾਜ ਰਾਜੀ ਚੌਧਰੀ ਜੀ ਨੂੰ ਅੱਜ ਜਿਹੜੀ ਇਹ ਚੇਅਰਮੈਨੀ ਮਿਲੀ ਹੈ। ਸੋ ਚੌਧਰੀ ਪਰਿਵਾਰ ਇਸ ਵਧਾਈ ਦੇ ਹੱਕਦਾਰ ਨੇ। ਸੋ ਮੈਂ ਸਾਰੇ ਚੌਧਰੀ ਪਰਿ- ਪਰਿਵਾਰਾਂ ਨੂੰ, ਪੂਰੇ ਸਮਾਜ ਨੂੰ ਅੱਜ ਵਧਾਈ ਦਿੰਦਾ। ਬਹੁਤ ਸਾਰੇ ਚੌਧਰੀ ਸਾਹਿਬਾਨ ਆਏ ਨੇ, ਸੋ ਮੈਨੂੰ ਬਾਹਰ ਮੁਬਾਰਕਬਾਦ ਦੇ ਰਹੇ ਸੀ ਕਿ ਤੁਸੀਂ thanks ਕਰ ਰਹੇ ਸੀ ਕਿ ਸਾਡਾ ਸਾਡੇ ਚੌਧਰੀਆਂ ਬਾਰੇ ਸੋਚਿਆ। ਸੋ ਲੁਧਿਆਣੇ ਦੇ ਵਿੱਚ ਪਹਿਲੀ ਜਿਹੜੀ ਇਹ ਚੇਅਰਮੈਨੀ ਹੈ, ਚੌਧਰੀ ਪਰਿਵਾਰਾਂ ਨੂੰ ਮਿਲੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪਿਤਾ ਪਰਮੇਸ਼ਵਰ ਪਰਮਾਤਮਾ ਦਾ ਮੈਂ ਧੰਨਵਾਦ ਕਰਦਾ ਹਾਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਅਤੇ ਪੰਜਾਬ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਹਾਂ। ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਸਰਦਾਰ ਨਵਜੋਤ ਸਿੰਘ ਜਰਗ ਜੀ ਦਾ ਧੰਨਵਾਦ ਕਰਦਾ ਹਾਂ, ਸਰਦਾਰ ਹਰਚੰਦ ਸਿੰਘ ਵਰਸੜ ਸਾਹਿਬ ਦਾ ਧੰਨਵਾਦ ਕਰਦਾ ਹਾਂ, ਭੁਪਿੰਦਰ ਸਿੰਘ ਧਰੌੜ ਸਾਹਿਬ ਦਾ ਧੰਨਵਾਦ ਕਰਦਾ ਹਾਂ, ਐਮਐਲਏ ਗਿਆਸਪੁਰੀਆ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੀ, ਸਰਦਾਰ ਐਮਐਲਏ ਸੰਗੋਵਾਲ ਸਾਹਿਬ ਦਾ ਧੰਨਵਾਦ ਕਰਦਾ ਹਾਂ, ਅਮਨਦੀਪ ਮੋਹੀ ਜੀ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ, ਹਲਕਾ ਸਾਹਨੇਵਾਲ ਵਾਸੀਆਂ ਦਾ ਤੇ ਸਾਰੇ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਦੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਹੈ, ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਜਿੰਨੇ ਵੀ ਮੇਰੇ ਪੱਤਰਕਾਰ ਭਰਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ, ਮੌਕਾ ਦਿੱਤਾ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਵੀ ਅਮਾ- ਆਮ ਆਦਮੀ ਪਾਰਟੀ ਨੂੰ ਮੇਰਾ ਨਾਂ ਭੇਜਿਆ। ਮੈਂ ਆਮ ਆਦਮੀ ਪਾਰਟੀ ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਇਹ ਮੰਡੀ ਦੀ ਸੇਵਾ ਦੀ ਜੇ ਗੱਲ ਕਰੀਏ, ਸਾਡੇ ਬਾਬਾ ਜੀ ਤੇ ਬਾਪੂ ਜੀ ਹੁਣੀ ਇਹਨਾਂ ਮੰਡੀਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਇੱਥੇ ਪ੍ਰਧਾਨ ਖੜੇ, ਸਾਰਿਆਂ ਨੂੰ ਪਤਾ ਸਾਡੇ ਬਾਪੂ ਜੀ ਨਹੀਂ ਪੱਲੇਦਾਰੀ ਕਰਦੇ ਸੀ। ਮਾਣ ਮਹਿਸੂਸ ਹੁੰਦਾ ਅੱਜ ਇੱਕ ਪੱਲੇਦਾਰ ਦੇ ਪੁੱਤ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਇੱਕ ਚੇਅਰਮੈਨੀ ਦਿੱਤੀ ਹੈ। ਦੂਜੀਆਂ ਸਰਕਾਰਾਂ 'ਚ ਮੈਂ ਅੱਜ ਤੱਕ ਸੁਣਿਆ ਨਹੀਂ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੇ ਵੀ ਮੇਰੇ ਯਾਰ ਦੋਸਤ ਜਿੰਨੇ ਮੇਰੇ ਯਾਰ ਦੋਸਤ ਜਾਂ ਰਿਸ਼ਤੇਦਾਰ, ਪਾਰਟੀ ਦੇ ਸਰਪੰਚ, ਪੈਂਚ, ਲੰਬੜਦਾਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆਏ ਹੋਏ ਹੈ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਸ਼ਬਦ ਧੰਨਵਾਦ ਕਰਦਾ। ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਹਾਂ, ਜਿੰਨੇ ਵੀ ਸਾਰੇ ਆਏ ਹੋਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਚੈਨ ਹੈ ਜੀ, ਸਾਬਕਾ ਸਰਪੰਚ ਟਿੱਬੀਆਂ।
ਮੈਂ ਬਲਾਕ ਪ੍ਰਧਾਨ ਵੀ ਆਮ ਪਾਰਟੀ ਦਾ ਜੀ। ਸਾਡੇ ਅਸੀਂ ਜਿਸ ਪਿੰਡ ਤੋਂ ਰਾਜੀ ਹੁਣਾਂ ਦਾ ਪਿਛੋਕੜ ਹੈ, ਉਸ ਪਿੰਡ ਦੀ ਸਾਰੀ ਟੀਮ ਖੜੀ ਹੈ, ਸਾਡੇ ਸਾਬਕਾ ਸਰਪੰਚ ਖੜੇ ਹੈ, ਸਾਡੇ ਮੈਂਬਰ ਸਾਹਿਬ। ਅਸੀਂ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਔਰ ਇੱਕ ਐਡੇ ਵੱਡੇ ਸਾਹਨੇਵਾਲ ਜਿਹੜਾ ਹਲਕਾ ਬਹੁਤ ਵੱਡਾ ਹੈ, ਸਾਡੀ ਬਰਾਦਰੀ ਨੂੰ ਮਾਣ ਹੈ। ਪਹਿਲੀ ਵਾਰ ਹੋਇਆ ਸਾਡੀ ਬਰਾਦਰੀ ਨੂੰ ਇੰਨਾ ਤਕੜਾ ਜਿਹੜਾ ਸਰਕਾਰ ਨੇ ਮਾਣ ਦਿੱਤਾ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਇੱਥੇ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਡੇ ਭਰਾ ਨੂੰ ਇੰਨਾ ਵੱਡਾ ਮਾਣ ਬਖਸ਼ਿਆ ਹੈ। ਔਰ ਇੱਥੇ ਦੀ ਜਿੰਨੀ ਵੀ ਸੰਗਤ ਹੈ, ਸਾਹਨੇਵਾਲ ਹਲਕੇ ਦੀ ਜਿੰਨੀ ਸੰਗਤ ਹੈ, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਸਾਨੂੰ ਇਹ ਸਾਡੇ ਭਰਾ ਨੂੰ ਮਾਣ ਦਿੱਤਾ। ਔਰ ਆਮ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਤੱਕ ਇੰਨੀਆਂ ਸਰਕਾਰਾਂ ਰਹੀਆਂ, ਕਦੇ ਵੀ ਸਾਡੀ ਜਿਹੜੀ ਬਰਾਦਰੀ ਔਰ ਬਲਾਚੌਰ ਔਰ ਗੜ੍ਹਸ਼ੰਕਰ ਦੇ ਵਿੱਚ ਜ਼ਿਆਦਾ ਹੈ, ਇਹਨਾਂ ਦਾ ਦੂਆ ਹੈ, ਪਰ ਅੱਜ ਤੱਕ ਉੱਥੇ ਵੀ ਕਦੇ ਉਹਦਾ ਇਦਾਂ ਦੀ ਗੱਲ ਨਹੀਂ, ਕਦੇ ਚੇਅਰਮੈਨ ਨਹੀਂ ਬਣੇ। ਪਰ ਅਸੀਂ ਬਹੁਤ ਇਸ ਹਲਕੇ ਸਾਹਨੇਵਾਲ ਦਾ ਔਰ ਸਾਰੀ ਟੀਮ ਦਾ ਔਰ ਆਮ ਪਾਰਟੀ ਦਾ, ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਭਰਾ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ।
ਵੱਡੇ ਵੀਰ, ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਸਾਡਾ ਭਰਾ ਪਿੰਡ ਟਿੱਬੀਆਂ ਤੋਂ ਉੱਠ ਕੇ ਲੁਧਿਆਣੇ ਸਾਹਨੇਵਾਲ ਦੇ ਵਿੱਚ ਚੇਅਰਮੈਨ ਬਣਿਆ। ਬਹੁਤ ਸਾਨੂੰ ਬ- ਮਾਣ ਵਾਲੀ ਗੱਲ ਹੈ। ਇਹ ਜਿੰਨੇ ਵੀ ਸਾਡੇ ਭਰਾ ਸਾਡੇ ਆਏ, ਪਿੰਡ ਟਿੱਬੀਆਂ ਤੋਂ ਆਏ ਹੈ, ਸਰਪੰਚ ਸਾਹਿਬ ਗੁਰਚੈਨ ਜੀ, ਦਵਿੰਦਰ ਜੀ, ਅਬ ਸਾਡੇ ਭਰਾ ਜੈਪਲ ਜੀ, ਸਗੇ ਬ੍ਰਦਰ ਹੈ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਅੱਜ ਰਾਜੀ ਵੀਰ ਦੇ ਚੇਅਰਮੈਨ ਬਣਨ ਤੇ, ਔਰ ਲੋਕਾਂ ਲਈ ਦਿਲੋਂ ਕੰਮ ਕਰਨਗੇ ਇਹ, ਕਿਉਂਕਿ ਰਾਜੀ ਭਾਜੀ ਸਾਡੇ ਥੱਲੇ ਉੱਠ ਕੇ ਇੱਥੇ ਲੁਧਿਆਣੇ ਦੇ ਵਿੱਚ ਆ ਕੇ ਇਹਨਾਂ ਨਾਂ ਕਮਾਇਆ। ਅਸੀਂ ਭਗਵੰਤ ਮਾਨ ਜੀ ਦਾ, ਸਰਦਾਰ ਹਰਦੀਪ ਸਿੰਘ ਮੁੰਡੀਆਂ ਦਾ, ਸਰਦਾਰ ਜੈ ਸਿੰਘ ਰੋੜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਹਨਾਂ ਸਾਡੀ ਗੁੱਜਰ ਬਰਾਦ ਗੁੱਜਰ ਬਰਾਦਰੀ ਨੂੰ ਇੰਨਾ ਮਾਣ ਬਖਸ਼ਿਆ ਹੈ, ਕਿਉਂਕਿ ਗੁੱਜਰ ਬਰਾਦਰੀ ਵਾਸਤੇ ਇੱਕ ਪਹਿਲਾ ਬੰਦਾ ਇਹੋ ਜਿਹਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਚੇਅਰਮੈਨ ਬਣਿਆ। ਅੱਜ ਤੱਕ ਕਿਸੇ ਵੀ ਪਾਰਟੀ ਨੇ ਸਾਡਾ ਚੇਅਰਮੈਨ ਨਹੀਂ ਬਣਾਇਆ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ।
ਸਾਡੇ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸਾਹਿਬ ਜੈ ਬੰਦੀ ਛੋੜ। ਮੈਂ ਸਾਬਕਾ ਸਰਪੰਚ ਦਵਿੰਦਰ ਸਿੰਘ ਜੀ, ਪਿੰਡ ਟਿੱਬੀਆਂ। ਅੱਜ ਦੀ ਜੇ ਆਪਾਂ ਗੱਲ ਕਰੀਏ, ਅਤੀ ਮਾਣ ਦੀ ਖੁਸ਼ੀ ਦੀ ਗੱਲ ਹੈ ਕਿ ਆਮ ਵਰਕਰ ਨੂੰ ਬਿਨਾਂ ਕਿਸੇ ਭੇਦਭਾਵ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੇ ਭਰਾ ਹੇਮਰਾਜ ਰਾਜੀ ਜੀ ਨੂੰ ਸਾਹਨੇਵਾਲ ਮੰਡੀ ਬੋਰਡ ਵਿੱਚ ਚੇਅਰਮੈਨ ਲਾਇਆ। ਇਸ ਦੀ ਜੇ ਖੁਸ਼ੀ ਦੀ ਗੱਲ ਕਰੀਏ ਭਾਜੀ, ਖੁਸ਼ੀ ਤਾਂ ਪੂਰੇ ਸਾਹਨੇਵਾਲ ਛੱਡ ਕੇ ਪੂਰੇ ਇਲਾਕੇ 'ਚ ਹੈ। ਸਾਡਾ ਪੂਰਾ ਇਲਾਕਾ ਬੀਤ ਵਿਆਹ ਵਰਗਾ ਮਾਹੌਲ ਹੈ ਅੱਜ। ਅਸੀਂ ਦੁਬਾਰਾ ਫਿਰ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਹਰਦੀਪ ਸਿੰਘ ਮੁੰਡੀਆਂ ਜੀ ਕੈਬਨਿਟ ਮੰਤਰੀ, ਤੇ ਜਿਨ੍ਹਾਂ ਨੇ ਆਮ ਵਰਕਰ ਨੂੰ ਬਿਨਾਂ ਭੇਦਭਾਵ ਤੋਂ ਇੱਕ ਬੜੇ ਅਹੁਦੇ ਦਾ ਸ- ਅੱਜ ਇੰਚਾਰਜ ਬਣਾਇਆ ਜੀ। ਅਸੀਂ ਆਸ ਤੇ ਉਮੀਦ ਕਰਦੇ ਹਾਂ ਕਿ ਸਾਡਾ ਭਰਾ ਫਿਊਚਰ ਟਾਈਮ ਵਿੱਚ ਬਿਨਾਂ ਭੇਦਭਾਵ ਤੋਂ ਵਧੀਆ ਕੰਮ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।